ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਫੀਲਡਗੰਜ ਲੁਧਿਆਣੇ ਤੇ ਅੱਜ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਕਾਸਮੈਟਿਕ ਦਾ ਸਮਾਨ ਬਹੁਤ ਸਸਤੇ ਰੇਟਾਂ ਦੇ ਵਿੱਚ।
ਨੀਮ face wash, lemon face wash 150-150 ਰੁਪਏ, 200-200 ਰੁਪਏ MRP ਹੈ।
ਓਕੇ।
ਇਹ ਦੇਖੋ, 195 ਰੁਪਏ MRP, fresh ਰੇਟ ਦਾ ਮਾਲ 40 ਰੁਪਏ।
ਹਾਂਜੀ ਵੀਰੇ। ਓਕੇ ਬਾਈ।
ਸਾਡਾ ਕੋਈ ਐਦਾਂ ਦਾ ਸਿਸਟਮ ਨਹੀਂ ਹੈਗਾ ਇੱਕ ਨਾਲ ਇੱਕ ਫ੍ਰੀ, ਇੱਕ ਨਾਲ ਦੋ ਫ੍ਰੀ, ਤਿੰਨ ਫ੍ਰੀ। ਸਾਡੇ ਨੈਟ ਪ੍ਰਾਈਸ ਹੈ 200 ਵਾਲਾ 40 ਰੁਪਏ।
ਓਕੇ। ਓਕੇ ਬਾਈ।
ਤੁਸੀਂ ਸਾਡੇ ਕੋਲ ਇੱਕ ਦੀ ਜਗ੍ਹਾ ਪੰਜ ਪੀਸ ਲੈ ਜਾਓ 200 ਦੇ, ਠੀਕ ਹੈ?
ਹਾਂਜੀ।
ਤੁਸੀਂ ਜਿੰਨੇ ਦਾ ਵੇਚਣਾ, ਤੁਹਾਡੀ ਦੁਕਾਨਦਾਰੀ।
ਉਹ ਤਾਂ ਹੈ।
ਇਹ ਦੇਖੋ, ਸਕਰਬ ਆ ਗਿਆ।
ਹਾਂਜੀ।
200 ਰੁਪਏ ਦਾ ਸੇਲ ਕਰੋ, 40 ਰੁਪਏ, D10 scrub.
Okay ਬਾਈ।
40 ਰੁਪਏ ਦਾ ਸਿਰਫ। ਇੱਧਰੋਂ ਇਹ ਡਾਕਟਰ ਰੈਸ਼ਲ ਦੀ ਕਿੱਟ ਆ ਗਈ।
ਓਕੇ ਬਾਈ, ਕਾਹਦੇ ਲਈ ਹੁੰਦੀ ਹੈ?
ਡਾਕਟਰ ਰੈਸ਼ਲ ਦਾ ਫੇਸ਼ੀਅਲ ਹੈ।
ਓਕੇ।
ਇਹ ਛੋਟਾ ਪੈਕ ਆ ਗਿਆ, ਤੁਹਾਨੂੰ 130 ਰੁਪਏ ਦਾ ਸੈੱਟ ਪੈਣਾ।
ਓਕੇ ਬਾਈ।
ਇੱਕ ਫੇਸ਼ੀਅਲ ਕਿੱਟ 130 ਰੁਪਏ ਦੀ ਡਾਕਟਰ ਰੈਸ਼ਲ ਦੀ।
ਓਕੇ ਬਾਈ।
ਆਹ ਦੇਖੋ, ਡਾਕਟਰ ਰੈਸ਼ਲ ਦੀ ਕਿੱਟ ਹੈ, 130 ਰੁਪਏ ਦੀ ਕਿੱਟ ਹੈ।
ਪੂਰੀ ਨਹੀਂ ਕਿੰਨੇ ਦੀ ਆ?
ਪੂਰੀ ਪੂਰੀ।
ਨਹੀਂ ਕਿੰਨੇ ਦਾ ਕੀ ਹਿਸਾਬ ਕਿਤਾਬ ਆ?
ਬਾਜ਼ਾਰ ਤੁਹਾਨੂੰ ਇੱਕ ਪੀਸ ਜਾਰ ਦਾ 100 ਰੁਪਏ ਦਾ ਮਿਲਣਾ ਹੈ, ਆਪਾਂ ਤੁਹਾਨੂੰ 130 ਰੁਪਏ ਦੀ ਪੂਰੀ ਕਿੱਟ।
ਬੱਲੇ, ਪੂਰੀ Kit, okay.
ਠੀਕ ਹੈ ਜੀ। ਆਹ ਦੇਖੋ, ਵਾਟਿਕਾ ਵਗੈਰਾ ਆ ਗਏ ਹੈ 50% ਲੈਸ ਤੇ, ਸ਼ੈਂਪੂ 50% ਲੈਸ ਤੇ।
50% ਤੇ? ਓਕੇ।
ਇਹ ਉੱਪਰ ਫੇਸ ਵਾਸ਼ ਆਇਆ ਨਵਾਂ, ਇਹ ਮੂਨ ਸਟਾਰ ਫੇਸ ਵਾਸ਼ ਹੈ।
ਹਾਂ ਬਾਈ।
ਤੁਸੀਂ 350 ਦਾ ਇੱਕ ਲੈਣਾ ਨਾ, 200 ਦੇ ਦੋ।
ਹਾਂਜੀ। ਓਕੇ ਬਾਈ।
ਨਾਲੇ ਫੋਮਿੰਗ ਫੇਸ ਵਾਸ਼ ਹੈ, ਸਭ ਤੋਂ ਵੱਡੀ ਗੱਲ।
ਠੀਕ ਆ ਵੀਰੇ।
ਤੁਹਾਨੂੰ ਇੱਧਰ ਆਓ, ਹੁਣ ਗਰਮੀਆਂ ਨੇ, ਗਰਮੀਆਂ 'ਚ ਪਾਊਡਰ ਆ ਗਏ।
ਹਾਂਜੀ। ਹਾਂਜੀ ਬਾਈ।
ਪਿਓਰ ਰੂਟ ਕੰਪਨੀ ਦਾ ਜਾਰ, 24 ਪੀਸਿਸ ਜਾਰ ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
100 ਰੁਪਏ ਦਾ।
ਓਕੇ ਬਾਈ, ਪੂਰਾ ਡੱਬਾ ਹੀ?
ਪਿਓਰ ਰੂਟ ਕੰਪਨੀ ਦਾ, ਹਾਂ, ਪੂਰਾ ਡੱਬਾ 100 ਰੁਪਏ ਦਾ ਪਾਊਡਰ।
ਓਕੇ।
ਤੁਸੀਂ 100 ਰੁਪਏ ਦਾ ਲੈ ਕੇ 240 ਦਾ ਸੇਲ ਕਰਨਾ।
ਠੀਕ ਆ ਬਾਈ।
ਉਸ ਤੋਂ ਬਾਅਦ ਐਨ ਵੀ ਆ ਗਿਆ, ਐਨ ਵੀ ਸੇਮ 120 ਰੁਪਏ।
ਓਕੇ ਬਾਈ।
120 ਦਾ ਪੈਣਾ ਤੇ 240 ਦਾ ਸੇਲ ਹੋਣਾ।
ਓਕੇ ਬਾਈ।
ਠੀਕ ਹੈ। ਇਹ ਕੌਮ ਸਟ੍ਰੇਟਨਰ ਆ ਗਿਆ, ਜਿਹੜਾ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ।
ਹਾਂਜੀ ਬਾਈ।
260 ਰੁਪਏ ਪਾਇਆ ਸੀ, 240 ਰੁਪਏ ਰੇਟ ਅੱਜ ਦਾ।
ਵੈਸੇ ਕਿੰਨੇ ਦਾ ਇਹ?
ਬਾਜ਼ਾਰੋਂ 1000 ਰੁਪਏ ਦਾ ਮਿਲਦਾ।
ਓਕੇ ਬਾਈ।
ਠੀਕ ਹੈ ਜੀ। ਆਹ ਸਾਰੀਆਂ ਬਲੀਚਾਂ ਵਗੈਰਾ ਲੱਗੀਆਂ 18-18 ਰੁਪਏ।
ਓਕੇ ਵੀਰੇ।
ਆਹ ਦੇਖੋ, ਫਰੂਟ ਬਲੀਚ ਹੈ, 75 ਰੁਪਏ ਸੇਲ ਕਰਨੀ ਹੈ, ਤੁਹਾਨੂੰ ਕਿੰਨੇ ਦੀ ਪੈਣੀ?
ਹਾਂ ਬਾਈ।
18 ਰੁਪਏ ਦੀ।
ਉਹ ਬੱਲੇ।
ਠੀਕ ਹੈ।
ਓਕੇ ਬਾਈ।
ਇਹ ਰੋਜ਼ ਵਾਟਰ ਵਗੈਰਾ ਹੈ ਨਾ, 4 ਰੁਪਏ ਦਾ ਪੈਣਾ
ਓਕੇ ਵੀਰੇ।
ਤੇ 40 ਰੁਪਏ MRP ਹੈ, ਤੁਹਾਨੂੰ ਸਿਰਫ 4 ਰੁਪਏ ਦਾ।
ਓਕੇ।
ਆਹ ਦੇਖੋ, ਡੈਨਵਰ ਦਾ ਮਾਲ ਹੈ, ਹਜੇ ਖੋਲਿਆ ਨਹੀਂ, ਵੱਡਾ ਪੀਸ ਹੈ, 250 ਰੁਪਏ MRP ਆ ਗਈ ਡੈਨਵਰ ਦੇ।
ਓਕੇ ਬਾਈ।
250 ਰੁਪਏ ਦਾ ਇੱਕ ਤੁਸੀਂ ਬਾਜ਼ਾਰੋਂ ਲੈਣਾ। ਇਹ ਦੇਖੋ, ਇਹ 250 ਦਾ ਲੈਣਾ।
ਹਾਂਜੀ। ਓਕੇ ਬਾਈ।
ਇਹ 200 ਦੇ ਦੋ ਆ ਜੀ।
ਓਕੇ, 200 ਦੇ ਦੋ ਦੇ ਦੋਗੇ?
200 ਦੇ ਦੋ। 24 ਘੰਟੇ ਐਡ ਆਂਦੀ ਟੀਵੀ ਤੇ।
ਠੀਕ ਹੈ। ਹਾਂ।
ਇੱਕ ਨਾਲ ਇੱਕ ਫ੍ਰੀ।
ਓਕੇ ਬਾਈ।